ਅਸੰਖ ਮੂਰਖ ਅੰਧ ਘੋਰ, ਇਸ ਪੰਕਤੀ ਦੇ ਆਧਾਰ ਤੇ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੰਖ, ਮੂਰਖ, ਅੰਧ, ਘੋਰ ਤਿੰਨ ਨਾਮ ਆਉਂਦੇ ਨੇ। ਇੱਕ ਤੇ ਮੂਰਖ, ਦੂਸਰਾ ਅੰਧ ਮੂਰਖ ਅਤੇ ਤੀਸਰਾ ਘੋਰ ਮੂਰਖ। ਤਿੰਨਾਂ ਬਾਰੇ ਹੀ ਆਪ ਜੀ ਨੂੰ ਗਿਆਨ ਕਰਾਵਾਂਗੇ। ਆਓ ਬੜੇ ਪਿਆਰ ਦੇ ਨਾਲ ਸਾਖੀ ਦੇ ਨਾਲ ਜੁੜੋ। ਇੱਕ ਨਗਰ ਦੇ ਵਿੱਚ ਇੱਕ ਜ਼ਿਮੀਂਦਾਰ ਰਹਿੰਦਾ ਸੀ। ਜ਼ਿਮੀਂਦਾਰ ਦੇ ਦੋ ਪੁੱਤਰ ਸਨ, ਜੋ ਕਿ ਇੱਕ ਮੂਰਖਾਂ ਦੀ ਗਿਣਤੀ ਦੇ ਵਿੱਚ, ਇੱਕ ਅੰਧ ਘੋਰ ਮੂਰਖਾਂ ਦੀ ਗਿਣਤੀ ਦੇ ਵਿੱਚ ਤੇ ਇੱਕ ਘੋਰ ਮੂਰਖਾਂ ਦੀ ਗਿਣਤੀ ਦੇ ਵਿੱਚ ਆਉਂਦਾ ਹੈ। ਕਿਉਂਕਿ ਭਾਣਾ ਇਸ ਤਰ੍ਹਾਂ ਵਾਪਰਿਆ, ਉਹਨਾਂ ਦੀ ਬਰਾਦਰੀ ਦੇ ਵਿੱਚੋਂ ਕੋਈ ਬੰਦਾ ਚੜ੍ਹਾਈ ਕਰ ਗਿਆ। ਜਿੱਦਾਂ ਆਪ ਜੀ ਜਾਣਦੇ ਜੇ ਕਿ ਜਦੋਂ ਕੋਈ ਬੰਦਾ ਚੜ੍ਹਾਈ ਕਰੇ, ਫਿਰ ਸ਼ਰੀਕੇ ਬਰਾਦਰੀ ਵਾਲੇ ਉਹਨਾਂ ਦੇ ਘਰ ਜਾਂਦੇ ਆ, ਦੁੱਖ ਸੁੱਖ ਸਾਂਝਾ ਕਰਦੇ ਆ, ਕਵਾ ਕੇ ਆਉਂਦੇ ਆ। ਇਸੇ ਤਰ੍ਹਾਂ ਉਸ ਜ਼ਿਮੀਂਦਾਰ ਨੇ ਆਪਣੇ ਛੋਟੇ ਪੁੱਤਰ ਨੂੰ ਆਖਿਆ, ਜਾ ਤੂੰ ਜਾ ਕੇ ਉਹਨਾਂ ਦੇ ਨਾਲ ਦੁੱਖ ਸਾਂਝਾ ਕਰ ਆ। ਹੁਣ ਛੋਟੇ ਪੁੱਤਰ ਨੂੰ ਕਿਸੇ ਗੱਲ ਦਾ ਪਤਾ ਨਹੀਂ ਸੀ, ਕਦੇ ਉਹ ਆਇਆ ਗਿਆ ਨਹੀਂ ਸੀ, ਗਿਆਨ ਨਹੀਂ ਸੀ, ਪਰ ਉਹ ਚਲਾ ਗਿਆ ਤੇ ਜਾ ਕੇ ਉਹਨਾਂ ਬੰਦਿਆਂ ਦੇ ਵਿੱਚ ਬੈਠ ਗਿਆ ਜੋ ਉੱਥੇ ਪਹਿਲਾਂ ਹੀ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਗਏ ਸੀ। ਬੈਠਾ ਬੈਠਾ ਰਿਹਾ, ਕੁਝ ਸਮੇਂ ਬਾਅਦ ਉੱਠ ਕੇ ਘਰ ਨੂੰ ਆ ਗਿਆ। ਪਿਤਾ ਨੇ ਪੁੱਛਿਆ ਕਿ ਤੂੰ ਗਿਆ ਸਾਂ ਪੁੱਤਰ, ਕੀ ਗੱਲ ਕਰਕੇ ਆਇਆ ਉੱਥੇ? ਆਖਣ ਲੱਗਾ, ਪਿਤਾ ਜੀ, ਨਾ ਮੈਂ ਕਿਸੇ ਨੂੰ ਕਵਾਇਆ, ਨਾ ਮੈਂ ਕਿਸੇ ਨੂੰ ਕੁਝ ਚੰਗਾ ਆਖਿਆ, ਨਾ ਮਾੜਾ ਆਖਿਆ, ਤੇ ਬਾਕੀ ਲੋਕਾਂ ਦੇ ਵਾਂਗ ਬੈਠਾ ਤੇ ਉੱਠ ਕੇ ਘਰ ਨੂੰ ਆ ਗਿਆ। ਤੇ ਪਿਤਾ ਨੇ ਆਖਿਆ, ਕੋਈ ਗੱਲਬਾਤ ਕਰਨੀ ਸੀ ਜਾ ਕੇ, ਤੇ ਹੁਣ ਤੂੰ ਤੇ ਆ ਹੀ ਗਿਆ ਹੈ। ਦੂਜੇ ਪੁੱਤਰ ਨੂੰ ਭੇਜ ਦਿੱਤਾ। ਦੂਜੇ ਪੁੱਤਰ ਨੂੰ ਭੇਜਿਆ ਤੇ ਦੂਜਾ ਪੁੱਤਰ ਜਦੋਂ ਜਾਣ ਲੱਗਾ, ਆਖਣ ਲੱਗਾ, ਪਿਤਾ ਜੀ, ਮੈਂ ਕੀ ਆਖੂੰ ਜਾ ਕੇ? ਤੇ ਪਿਤਾ ਨੇ ਆਖਿਆ, ਤੂੰ ਜਿੱਦਾਂ ਬਾਕੀ ਲੋਕ ਆਖਦੇ ਹੋਣਗੇ ਉੱਦਾਂ ਤੂੰ ਵੀ ਆਖ ਦੀਂ। ਹੁਣ ਉਹ ਅੰਧ ਮੂਰਖ ਇਸ ਤਰ੍ਹਾਂ ਨਿਕਲਿਆ ਕਿ ਉਸਨੇ ਇਹ ਨਹੀਂ ਵੇਖਿਆ ਕਿ ਕਿਹੜੇ ਲੋਕ ਉਹਨਾਂ ਦੇ ਹਿੱਤ ਦੀ ਗੱਲ ਕਰ ਰਹੇ ਨੇ, ਕਿਹੜੇ ਉਹਨਾਂ ਦੇ ਦੁਸ਼ਮਣ ਨੇ। ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਉਹਨਾਂ ਦੀ ਜਿਸ ਪਰਿਵਾਰ ਦੇ ਨਾਲ ਦੁਸ਼ਮਣੀ ਸੀ, ਸ਼ਰੀਕੇ ਦੇ ਵਿੱਚੋਂ ਸਨ ਜੋ ਬੁਰਾ ਸੋਚਦੇ ਸਨ ਉਹਨਾਂ ਬਾਰੇ, ਉਹ ਗੱਲਾਂ ਕਰ ਰਹੇ ਸਨ ਕਿ ਚੰਗਾ ਹੋਇਆ ਮਰ ਗਿਆ, ਸਾਡੇ ਗਲੋਂ ਲੱਥਾ, ਚਲੋ ਹੁਣ ਆਪਾਂ ਤੇ ਇਹੋ ਸੁੱਖ ਮੰਗਦੇ ਇਹਨਾਂ ਦਾ ਹੌਲੀ ਹੌਲੀ ਸਾਰਾ ਹੀ ਟੱਬਰ ਮਰ ਜੇ ਤੇ ਇਹਨਾਂ ਦਾ ਘਰ ਬਾਰ ਆਪਾਂ ਸਾਂਭ ਲਈਏ। ਇੱਦਾਂ ਕਰਦਿਆਂ ਕਰਦਿਆਂ ਉਹੋ ਹੀ ਗੱਲਾਂ ਉਹ ਸੁਣਦਾ ਉਹਨਾਂ ਦੇ ਘਰ ਪਹੁੰਚ ਗਿਆ। ਜਾ ਕੇ ਵਿਚਕਾਰ ਬੈਠ ਗਿਆ ਸਾਰਿਆਂ ਬੰਦਿਆਂ ਦੇ। ਆਖਣ ਲੱਗਾ, ਮੇਰੀ ਗੱਲ ਸੁਣੋ, ਮੈਂ ਤੇ ਆਹਨਾ ਚੰਗਾ ਹੋਇਆ ਮਰ ਗਿਆ, ਗਲੋਂ ਲੱਥਾ, ਤੇ ਮੈਂ ਤਾਂ ਨਾ ਹੌਲੀ ਹੌਲੀ ਬਾਕੀ ਦਾ ਵੀ ਟੱਬਰ ਸਾਰਾ ਮਰ ਮੁਰ ਜਾਏ ਪਰਾਂ ਤੇ ਘਰ ਬਾਰ ਇਹਨਾਂ ਦਾ ਆਪਾਂ ਸਾਂਭ ਲਈਏ। ਬਸ ਫੇਰ ਕੀ ਸੀ, ਇੰਨਾ ਹੀ ਆਖਣ ਦੀ ਦੇਰ ਸੀ, ਛਿੱਤਰ ਤੇ ਛਿੱਤਰ ਤੇ ਮਾਰ ਅਲੱਗ, ਬੇਇੱਜ਼ਤੀ ਅਲੱਗ, ਤੇ ਘਰੋਂ ਉਹਨਾਂ ਨੇ ਕੱਢ ਦਿੱਤਾ, ਭਜਾ ਦਿੱਤਾ। ਪਿਤਾ ਨੇ ਜਾ ਕਰਕੇ ਜਦੋਂ ਆਪਣੇ ਬੇਟੇ ਦਾ ਹਾਲ ਪੁੱਛਿਆ, ਆਖਣ ਲੱਗਾ, ਪੁੱਤਰ ਕੀ ਗੱਲ ਹੋਈ? ਤੇ ਆਖਣ ਲੱਗਾ, ਪਿਤਾ ਜੀ ਚੰਗੀ ਤੁਸੀਂ ਸਲਾਹ ਦਿੱਤੀ ਮੈਨੂੰ, ਹੈਂ, ਇੱਕ ਤੇ ਮੈਨੂੰ ਮਾਰ ਪਈ, ਦੂਜਾ ਮੇਰੀ ਬੇਇੱਜ਼ਤੀ ਹੋਈ। ਪਿਤਾ ਆਖਣ ਲੱਗਾ, ਹੋਇਆ ਕੀ? ਆਖਣ ਲੱਗਾ, ਤੁਸੀਂ ਆਖਿਆ ਸੀ ਕਿ ਜੋ ਲੋਕ ਕਹਿੰਦੇ ਹੋਣਗੇ ਕਹਿ ਦੀਂ, ਤੇ ਲੋਕ ਤੇ ਕਹਿੰਦੇ ਸੀ ਚੰਗਾ ਹੋਇਆ ਗਲੋਂ ਲੱਥਾ, ਮਰ ਗਿਆ, ਇਹਦਾ ਹੁਣ ਬਾਕੀ ਵੀ ਟੱਬਰ ਮਰ ਜੇ ਤੇ ਘਰ ਬਾਰ ਆਪਾਂ ਸਾਂਭ ਲਈਏ। ਤੇ ਪਿਤਾ ਨੇ ਆਖਿਆ, ਤੂੰ ਤੇ ਫਿਰ ਮੂਰਖਾਂ ਤੋਂ ਵੀ ਮੂਰਖ ਹੋਇਆ, ਤੂੰ ਚੰਗੇ ਮਾੜੇ ਦੀ ਪਰਖ ਤੇ ਕਰਨੀ ਸੀ, ਕਿਹੜਾ ਚੰਗਾ ਆਖ ਰਿਹਾ, ਕਿਹੜਾ ਮਾੜਾ ਆਖ ਰਿਹਾ। ਪਿਤਾ ਨੇ ਆਪਣੇ ਪੁੱਤਰ ਨੂੰ ਘਰ ਲਿਆਂਦਾ। ਆਖਣ ਲੱਗਾ, ਹੁਣ ਮੈਂ ਜਾ ਕੇ ਉਹਨਾਂ ਦੇ ਕੋਲੋਂ ਮਾਫੀ ਮੰਗਾਂ, ਅੱਗੇ ਵੀ ਭਾਈ ਆਪਾਂ ਮਿਲਣਾ ਵਰਤਣਾ। ਪਿਤਾ ਗਿਆ, ਉਹਨਾਂ ਨੇ ਉਲਾਂਭਾ ਦਿੱਤਾ ਤੇ ਪਿਤਾ ਨੇ ਮੰਗੀ ਮਾਫੀ। ਆਖਣ ਲੱਗਾ, ਮੈਨੂੰ ਮਾਫ ਕਰ ਦਿਓ, ਦੋਨਾਂ ਪੁੱਤਰਾਂ ਵੱਲੋਂ ਹੀ ਮੈਂ ਸ਼ਰਮਿੰਦਾ ਵਾਂ। ਜੇ ਪਹਿਲਾ ਆਇਆ ਉਹਨੇ ਤੁਹਾਨੂੰ ਕਵਾਇਆ ਨਹੀਂ, ਜੇ ਦੂਜਾ ਆਇਆ ਤੇ ਉਹ ਬਹੁਤ ਮਾੜੀ ਗੱਲ ਕਰਕੇ ਗਿਆ, ਤੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਤੇ ਨਾਲ ਹੀ ਆਖਣ ਲੱਗਾ ਕਿ ਮੈਂ ਤੇ ਕੰਨਾਂ ਨੂੰ ਹੱਥ ਲਾਏ, ਅੱਜ ਤੋਂ ਮੈਂ ਪ੍ਰਣ ਕਰਦਾ ਕਿ ਅੱਜ ਤੇ ਤੁਹਾਡਾ ਬਾਪੂ ਮਰਿਆ ਸੀ, ਮੈਂ ਆਪਣੇ ਪੁੱਤਰਾਂ ਨੂੰ ਭੇਜ ਦਿੱਤਾ, ਹੁਣ ਗਾਂਹ ਜਦੋਂ ਤੁਸੀਂ ਮਰੇ ਤੇ ਮੈਂ ਆਪ ਹੀ ਆਇਆ ਕਰੂੰਗਾ। ਇੱਦਾਂ ਆਖਣ ਦੀ ਗੱਲ ਸੀ, ਪਿਤਾ ਨੂੰ ਵੀ ਬੇਇੱਜ਼ਤ ਕਰਕੇ ਉਹਨਾਂ ਨੇ ਕੱਢ ਦਿੱਤਾ। ਇਸ ਤਰ੍ਹਾਂ ਅਸੰਖ ਹੀ ਮੂਰਖ ਹਨ, ਅਸੰਖ ਹੀ ਅੰਧ ਮੂਰਖ ਹਨ, ਅਸੰਖ ਹੀ ਘੋਰ ਮੂਰਖ ਸਨ ਤੇ ਹੁਣ ਵੀ ਹਨ।
ਇੱਕ ਮੂਰਖਾਂ ਦੀ ਗਿਣਤੀ ਦੇ ਵਿੱਚ ਉਹ ਆ ਗਿਆ ਜੋ ਪਹਿਲਾ ਪੁੱਤਰ ਸੀ, ਜਿਹਨੂੰ ਕਿਸੇ ਗੱਲ ਦਾ ਪਤਾ ਨਹੀਂ ਸੀ, ਉਹ ਤੇ ਮੂਰਖ ਸੀ, ਉਹਨੂੰ ਸੋਝੀ ਬੂਝੀ ਨਹੀਂ ਸੀ। ਦੂਸਰਾ ਅੰਧ ਮੂਰਖ ਨਿਕਲਿਆ, ਜਿਹਨੂੰ ਸਮਝਾ ਕੇ ਵੀ ਭੇਜਿਆ, ਪਰ ਉਸ ਨੇ ਉਹਨਾਂ ਗੱਲਾਂ ਨੂੰ ਸਮਝਿਆ ਨਾ। ਤੇ ਤੀਸਰਾ ਘੋਰ ਮੂਰਖ, ਜਿਸ ਨੂੰ ਸਾਰਾ ਗਿਆਨ ਸੀ ਕਿਹੜੀ ਗੱਲ ਕਿੱਥੇ ਕਰਨੀ ਹੈ, ਪਰ ਫਿਰ ਵੀ ਉਸ ਨੇ ਉਸ ਗਿਆਨ ਨੂੰ ਵਰਤਿਆ ਨਾ ਤੇ ਗਲਤ ਗੱਲ ਕਰਕੇ ਬੇਇੱਜ਼ਤੀ ਕਰਵਾਈ। ਸੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸਾਨੂੰ ਸਮਝਾ ਰਹੇ ਨੇ, ਜਿਹੜੇ ਭਾਈ ਗਿਆਨ ਤੋਂ ਵਿਹੂਣੇ ਨੇ ਉਹ ਮੂਰਖ ਹਨ। ਜਿਹੜੇ ਕਿਸੇ ਪਾਸੋਂ ਗਿਆਨ ਸੁਣਦੇ ਨੇ ਪਰ ਉਸ ਨੂੰ ਸਮਝਣ ਦਾ ਯਤਨ ਨਹੀਂ ਕਰਦੇ, ਉਹ ਅੰਧ ਮੂਰਖ ਨੇ। ਤੇ ਜਿਹੜੇ ਸਾਰਾ ਕੁਝ ਜਾਣਦਿਆਂ ਹੋਇਆਂ ਵੀ ਸੱਚ ਧਰਮ ਦੇ ਮਾਰਗ 'ਤੇ ਨਹੀਂ ਚੱਲਦੇ, ਉਹ ਘੋਰ ਮੂਰਖ ਹਨ। ਸੋ ਸਤਿਗੁਰੂ ਜੀ ਫਰਮਾਉਂਦੇ ਨੇ, ਅਸੰਖ ਹੀ ਮੂਰਖ ਹਨ, ਅਸੰਖ ਹੀ ਅੰਧ ਮੂਰਖ ਹਨ, ਅਸੰਖ ਹੀ ਘੋਰ ਮੂਰਖ ਹਨ। ਸੋ ਇਹ ਸਾਖੀ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ, ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰੋ। ਸੋ ਇਸੇ ਤਰ੍ਹਾਂ ਹੋਰ ਸਾਖੀਆਂ, ਧਾਰਮਿਕ ਵੀਡੀਓ, ਗੁਰਬਾਣੀ ਦੇ ਪਾਠ, ਕੀਰਤਨ, ਕਥਾ ਕਹਾਣੀਆਂ ਸਰਵਣ ਕਰਨ ਵਾਸਤੇ ਸਾਡਾ YouTube channel Bhai Manjit Singh ji Sadhpur ਵਾਲੇ ਸਬਸਕ੍ਰਾਈਬ ਕਰੋ। ਮਹਾਰਾਜ ਚੜ੍ਹਦੀਆਂ ਕਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।